来这里，一个，一个。 ਇਹ ਤੁਹਾਨੂੰ ਦਿੱਤਾ ਹੁੰਦਾ ਹੈ ਇਹ ਇੱਕ ਅਧਿਆਨ ਕਰ ਲੈਣ ਦੀ ਕਹਾਣੀ ਹੈ ਅੱਜ ਜੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੇ ਸਾਡੇ ਸੀਨੀਅਰ ਅਫਸਰ ਸਾਹਿਬਾਨਾਂ ਦੇ ਨਾਲ ਸਾਡੀ ਬੀਐਸਐਫ ਦੇ ਜਵਾਨ ਵੀ ਨਾਲ ਸ਼ਾਮਲ ਹੈ 플ੈਗ ਮਾਰਚ ਕਰਿਆ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਚੋਣ ਜਿਹੜੇ ਆ ਉਹਨਾਂ ਦਾ ਐਲਾਨ ਹੋ ਚੁੱਕਿਆ ਹੈ ਟੋਡਲ ਫੋਰਸ ਕੰਡਕਟ ਪੰਜਾਬ ਦਾ ਜਿਹੜਾ ਲਾਗੂ ਹੋ ਚੁੱਕਿਆ ਹੈ ਸਾਡੇ ਵੱਲੋਂ ਪਿਛਲੇ 2 ਦਿਨਾਂ ਤੋਂ ਲਗਾਤਾਰ ਵਕ ਵਕ ਜਿਹੜੇ ਅਦਾਰੇ ਨੇ ਜਿਹੜੇ ਕਿ ਇਸ ਚੋਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ ਜਿੰਨੀ ਵੀ ਸਿਆਸੀ ਪਾਰਟੀਆਂ ਉਹਨਾਂ ਨਾਲ ਵੀ ਲਗਾਤਾਰ ਮੀਟਿੰਗਸ ਵੀ ਚੱਲ ਰਹੀਆਂ ਸੀ ਉਹਨਾਂ ਨੂੰ ਅਸੀਂ ਚੋਣ ਜਾਬਤੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਅੱਜ ਦੇ ਇਸ 플ੈਗਮਾਰਕ ਦਾ ਮਤਲਬ ਇਹੀ ਹੈ ਕਿ ਇੱਕ ਤਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਜਿਹੜਾ ਚੋਣ ਜਾਬਤਾ 6 ਜੂਨ ਤੱਕ ਲੱਗਿਆ ਰਹਿਣਾ ਹੈਗਾ ਉਸ ਦੀ ਚੰਗੀ ਤਰ੍ਹਾਂ ਪਾਲਣਾ ਕਰਨ ਤੇ ਇਹ ਜੀਆਂ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਕਿ ਸਾਡੀ ਸਾਰੀ ਫੋਰਸਸ ਸਾਡੇ ਸਾਰੇ ਅਧਿਕਾਰੀਗਨ ਸਾਡੀ ਪੰਜਾਬ ਪੁਲਿਸ ਦੀ ਸਾਰੀ ਟੀਮ ਇਹਨਾਂ ਚੋਣਾਂ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ ਲੋਕਾਂ ਨੂੰ ਕਿਸੇ ਤੋਂ ਵੀ ਡਰਨ ਦੀ ਜਾਂ ਦਬਾਅ ਚਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਤੇ ਜਿਹੜੇ ਲੋਕੀ ਕੋਈ ਇਸ ਤਰ੍ਹਾਂ ਸੋਚਦੇ ਹੋਣ ਕਿ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਲੋਕਾਂ ਦੇ ਮਨ 'ਚ ਡਰ ਪੈ, ਦੇਸ਼ ਦਾ ਮਾਹੌਲ ਬਦਦਾ ਕਰ ਸਕਦੇ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਇਨਫਲੂਐਂਸ ਕਰ ਸਕਦੇ ਨੇ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਇੱਕ ਮੈਸੇਜ ਹੈ ਕਿ ਇਸ ਤਰ੍ਹਾਂ ਦੀ ਸੋਚਣ ਦੀ ਵੀ ਬਿਲਕੁਲ ਜ਼ਰੂਰਤ ਨਾ ਕਰਨ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਸਾਡੀ ਬੀਐਸਐਫ ਦੀ ਟੀਮਾਂ ਦੇ ਸਹਿਯੋਗ ਨਾਲ ਪੂਰੀ ਤਰ੍ਹਾਂ ਚੋਣਾਂ ਨੂੰ ਢੰਗ ਨਾਲ ਕਰਾਉਣ ਲਈ ਸੁਚੱਜੇ ਢੰਗ ਨਾਲ ਤਿਆਰ ਹੈ ਸਰ ਬਾਰਡਰ ਦੇ ਉੱਪਰ ਵੀ ਇਸੇ ਪ੍ਰਕਾਰ ਹੀ ਜਿਹੜਾ ਫਲੈਗ ਮਾਰਚ ਰਹੇਗਾ ਜਿੱਦਾਂ ਬਲਾਨ ਨਾਲ ਕਸਬੀਆਂ ਚ ਸਾਡੇ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਸਾਡੇ ਜਿੰਨੇ ਵੀ ਐਸਟੀਐਮ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਇਸ ਤਰ੍ਹਾਂ ਦੇ ਫਲੈਗ ਮਾਰਚ ਆਲਰੇਡੀ ਕਰ ਚੁੱਕੇ ਨੇ ਅਸੀਂ ਮੈਂ ਤੇ ਐਸਐਸਪੀ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵਕਫ ਵਕਤਾਵਾਂ ਤੇ ਜਾ ਕੇ ਆਪਣੀ ਟੀਮਾਂ ਦੀ ਪ੍ਰੈਪਰੇਸ਼ਨ ਦੀ ਉਹ ਪੂਰੀ ਇੱਕ ਰਿਵਿਊ ਕਰਨਗੇ ਤੇ ਉੱਥੇ ਵੀ ਫਲੈਗ ਮਾਰਚ ਦੇ ਵਿੱਚ ਸ਼ਾਮਲ ਹੋਣਗੇ ਡੀਸੀ ਗੁਰਦਾਸਪੁਰ ਤੇ ਮੇਰੇ ਵੱਲੋਂ ਪੁਲਿਸ ਲਾਈਨ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਇਹ ਫਲੈਗ ਮਾਰਚ ਚੋਨਾ ਦੇ ਮੱਧਨ ਨਜ਼ਰ ਪੂਰੇ ਗੁਰਦਾਸਪੁਰ ਸ਼ਹਿਰ ਦੇ ਵਕਫ ਵਕਤਾਵਾਂ ਤੋਂ ਕੱਢਿਆ ਜਾਊਗਾ ਇਸ ਦੇ ਵਿੱਚ ਬੀਐਸਐਫ ਦੀ ਜੀਡੀਏ ਪਲਟੂਨ ਇਨਵੋਲਡ ਹੈ ਇਹਦੇ ਵਿੱਚ ਐਸਓਜੀ ਜੋ ਪੰਜਾਬ ਪੁਲਿਸ ਹੀ ਹੈ ਤੇ ਐਆਰਪੀ ਦੀ ਟੀਮਾਂ ਤੇ ਥਾਣੇ ਤੋਂ ਵਕ ਵਕ ਫੋਰਸਸ ਐਸਐਚਓ ਸਾਹਿਬਾਨ ਸਾਰੇ ਜੀਓ ਸਾਹਿਬਾਨ ਦੇ ਰਹੇ ਆ ਐਸਡੀਐਮ ਸਾਹਿਬਾਨ ਸਾਰੇ ਮੌਜੂਦ ਹਨ ਸਾਡਾ ਮੇਨ ਮੰਤਬ ਜਿਹੜਾ ਹੈਗਾ ਉਹ ਹੈ ਕਿ ਚੋਣ ਪ੍ਰਕਿਰਿਆ ਜਿਹੜੀ ਹੈ ਉਹਨੂੰ ਪੂਰੀ ਨਿਰਪੱਖਤਾ ਨਾਲ ਤੇ ਪੂਰੇ ਵਿਸ਼ਵਾਸ ਨਾਲ ਕਰਵਾਇਆ ਜਾਏ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਫਲਾਨੀ ਕਿ ਚੋਣ ਵਿਵਸਥਾ ਜਿਹੜੀ ਹੈ ਉਹ ਇੱਕਦਮ ਨਿਰਪੱਖ ਤੇ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਈ ਜਾ ਰਹੀ ਹੈ ਔਰ ਕਿਸੇ ਵੀ ਤਰ੍ਹਾਂ ਕੇ ਦਾ ਕੋਈ ਅਸਮਾਜਿਕ ਤੱਤ ਹੈ ਉਹਨੂੰ ਰੋਕਿਆ ਜਾਊਗਾ ਤੇ ਥੋਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਨੂੰ ਨਹੀਂ ਹੋਣ ਦਿੱਤਾ ਜਾਏਗਾ ਇਹ ਲਾਈਟਮਾਰ ਜਿਹੜਾ ਹੈ ਕੰਫੀਡੈਂਸ ਬਿਲਡਿੰਗ ਮੈਜਰ ਹੈ ਜੋ ਅਸੀਂ ਨਾਸਿਰ ਗੁਰਦਾਸਪੁਰ ਦੇ ਵਿੱਚ ਕਰਾਂਗੇ ਤੇ ਬਾਕੀ ਉਦਾਸਪੁਰ ਦੇ ਬਾਕੀ ਜਿਹੜੇ ਏਰੀਆ ਹੈ ਉੱਥੇ ਨਹੀਂ ਬਰਾਬਰ ਕਰ 300 ਤੋਂ ਵੱਧ ਸਾਡੀ ਫੋਰਸ ਹੈ ਔਰ 50 ਤੋਂ ਵੱਧ ਗੱਡੀਆਂ ਹੈਗੀ ਇੱਥੇ ਔਰ ਅਫਸਰ ਕਾਫੀ ਸਾਰੇ ਜ਼ਿਲ੍ਹੇ ਦੇ ਸਾਰੇ ਜਿਹੜੇ ਅਧਿਕਾਰੀ ਉਹ ਸਾਰੇ ਮੌਜੂਦ ਹਨ ਇੱਥੇ ਉਪਲਬਧੀ ਜਿਹੜੀ ਆ ਉਹ ਹੋ ਰਹੀ ਹੈ ਕਿਉਂਕਿ ਪੁਲਿਸ ਹੁਣ ਲਗਾਤਾਰ ਇਲੈਕਸ਼ਨ ਮੋਡ ਦੇ ਵਿੱਚ ਹੈ ਜੀ ਉਹ ਸਾਰੇ ਡਿਸਟ੍ਰਿਕਟ ਦੇ ਐਂਟਰੀ ਪੁਆਇੰਟ ਜਿਹੜੇ ਉੱਤੇ ਨਾਕੇ ਬੰਦੇ ਕਿੱਥੇ ਗਈਆਂ ਤੇ ਪੈਟਰੋਲੀਮ ਪਾਰਟੀਆਂ ਲਾਈ ਗਈਆਂ ਜਿਹੜੀ ਰਿਕਵਰੀ ਹੈ ਉਹ ਬਾਰਡਰ ਤੋਂ ਹੋਈ ਸੀ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਪੈਰਾਮਿਲਟਰੀ ਫੋਰਸ ਦੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਜੀ ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ ਉਹ ਹੁਣ ਆਣੀ ਸ਼ੁਰੂ ਹੋ ਰਹੀ ਹੈ ਕਿਉਂਕਿ ਚੋਣ ਦਾ ਜਿਹੜਾ ਐਲਾਨ ਸੀਗਾ ਹੁਣੀ ਹੋਇਆ 16 ਕਰੀ। ਸੋ ਫਿਲਹਾਲ ਸਾਡੇ ਕੋਲ ਪ੍ਰੀਪਰੇਟਰੀ ਤਿਆਰੀਆਂ ਦੇ ਲਈ ਜਿਹੜੀ ਇੱਕ ਐਡਵਾਂਸ ਪ੍ਰੇਪਰੇਸ਼ਨ ਦੇ ਲਈ ਬੀਐਸਐਫ ਦੀ ਪਲਟੂਨਸ ਆਈਆਂ। ਹੁਣ ਕੱਲ ਪਰਸੋ ਸਾਡੇ ਕੋਲ ਹੋਰ ਵੀ ਪਲਟੂਨਾਂ ਆ ਰਹੇ ਆ। ਸੋ ਇਹ ਇਟ ਇਜ਼ ਪਾਰਟ ਆਫ ਇਲੈਕਸ਼ਨ ਡਿਊਟੀ ਓਨਲੀ। ਸੋ ਐਸੀ ਕਰ ਰਹੇ ਆ ਨਾਨੀ ਡਿਪਲੋਇਮੈਂਟ ਕੀਤੀ ਜਾ ਰਹੀ ਹੈ ਲਾਅ ਐਂਡ ਆਰਡਰ ਡਿਊਟੀਸ ਦੇ ਵਿੱਚ ਕੀਤੀ ਹੈ ਲੋਕਾਂ ਨੂੰ ਕੀ ਮੈਸੇਜ ਦਿਨਾ ਚਾਹੁੰਦੇ ਲੋਕਾਂ ਨੂੰ ਇਹ ਹੀ ਮੈਸੇਜ ਹੈ ਕਿ ਇਹ ਤੁਹਾਡਾ ਸੰਵਿਧਾਨਿਕ ਹੱਕ ਹੈ ਇਹਦਾ ਬੜਾ ਹੀ ਵੱੜ ਚੜ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ ਇਹ ਛੁੱਟੀ ਦਾ ਦਿਨ ਨਹੀਂ ਹੈ ਜਿੱਦਾਂ ਕਿ ਅਸੀਂ ਮੰਨਦੇ ਹਾਂ ਕਿ ਛੁੱਟੀ ਦਾ ਦਿਨ ਅਸੀਂ ਜਾਤ ਦੇ ਵਿੱਚ ਰਹੀ ਹੈ ਜਿੱਦਾਂ ਕਿ ਆਪਣੇ ਇਲੈਕਸ਼ਨ ਕਮਿਸ਼ਨ ਨੇ ਵੀ ਇਹ ਅੱਜ ਦੱਸਿਆ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਦੇ ਵਿੱਚ ਪਾਰਟਿਸਿਪੇਟ ਕਰੋ ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਵਾਇਲੈਂਸ ਫ੍ਰੀ ਇੱਕ ਟੈਂਪਰਿੰਗ ਫ੍ਰੀ ਔਰ ਹਰ ਹਰ ਤਰੀਕੇ ਤੋਂ ਇੱਕ ਨਿਰਪੱਖ ਚੋਣ